ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੁਰਜੀਤ ਨਾਲ ਪਹੁੰਚ ਚੁੱਕੇ ਜੀ ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਇਹਨਾਂ ਨੇ ਪੰਜ ਛੇ ਲੈ ਕੇ ਝੋਟੇ ਲੈ ਕੇ ਆਂਦੀ ਆ, ਪਿਛਲਾ ਮਾਲ ਸਾਰਾ ਸੇਲ ਹੋ ਚੁੱਕਿਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹੋਰ ਬਾਈ ਸਰ? ਹਾਂ ਠੀਕ ਹੈ ਬਾਈ ਜੀ, ਵਧੀਆ।
ਪਰਿਵਾਰ ਠੀਕ ਠਾਕ?
ਮੇਰਾ ਮੇਰਾ ਵੇਖਿਆ ਮਾਲ ਪਿਛਲਾ ਜੀ,
ਚਲ ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦਾ। ਹਾਂਜੀ ਹਾਂਜੀ, ਮਾਲਕ ਬਾਬੇ ਦੀ ਕਿਰਪਾ। ਉਹ ਤੋਂ ਬਾਅਦ ਵੀ ਕੀਤਾ ਇਕੱਠਾ ਫੇਰ।
ਠੋਕਰ ਜੀ ਉਹ ਵੀ ਵੇਖ ਗਿਆ।
ਤੋਕੜ ਦਾ ਤਾਂ ਇੰਨਾ ਫੋਨ ਆਇਆ, ਅੰਤ ਹੀ ਕੋਈ ਨਹੀਂ ਰਿਹਾ ਤੇ ਤੋਕੜ ਦਾ ਹਰਿਆਣੇ ਤੱਕ, ਕਿ ਕੱਟੀ ਵੀ ਚੰਗੀ, ਆਪ ਵੀ ਚੰਗੀ, ਆਪ ਵੀ।
ਹਾਂ ਕੱਟੀ ਸੁਣ, ਹਾਂ ਦੋਵੇਂ ਮਾਵਾਂ ਦੇ ਚੰਗੀਆਂ ਸੀ ਜੀ।
ਹਾਂ, ਕੱਲ ਤੱਕ ਫੋਨ ਆਈ ਗਏ।
ਅੱਛਾ ਜੀ,
ਹਾਂ, ਉਹ ਤੋਂ ਬਾਅਦ ਤਿੰਨ ਚਾਰ ਕੀਤੀਆਂ, ਮੈਂ ਚੱਲ ਪਾਵਾਂਗੇ, ਪਰ ਉਹ ਵੀ ਬਾਬੇ ਦੀ ਕਿਰਪਾ ਨਾਲ ਕਰੇ।
ਆ ਚਲੋ ਕੋਈ ਗੱਲ ਨੀ, ਫਿਰ ਕੀ ਬਾਈ ਜੀ, ਐਂ ਹੀ ਹੁੰਦਾ ਜੀ।
ਹਾਂਜੀ, ਅੱਜ ਵੀ ਚਲੋ ਨਗ ਆਪਣੇ ਕੋਲ ਦਸ ਆ, ਪੌਣੇ ਪੰਜ ਆਪਾਂ।
ਠੀਕ ਹੈ ਠੀਕ ਹੈ,
ਥੋੜੇ ਮਈਆਂ ਨਾ ਤਾਜ਼ੀਆਂ ਸੂਈਆਂ ਸਾਈਆਂ ਸਿੱਧੀਆਂ ਹੋ ਜਾਣ।
ਹਾਂਜੀ ਹਾਂਜੀ
ਹੂੰ, ਇਹ ਮਈਆਂ ਅੱਜ ਵੀ ਇੱਕ ਇਧਰੋਂ ਲਈ ਆ, ਚਾਰ ਝੋਟੀਆਂ ਉਧਰੋਂ ਲੈਂਦੀਆਂ।
ਹਾਂਜੀ, ਚਾਰ ਝੋਟੀਆਂ ਉਦੋਂ ਹੀ ਕਰੀ ਸ਼ੁਰੂ ਜੀ ਫਿਰ।
ਠੀਕ ਆ, ਹਾਂਜੀ ਕਰੋ।
ਆ ਜਾਓ, ਲਿਆਓ ਜੀ ਫੜਾ ਦਿਓ। ਇੱਧਰ ਲੱਗਿਆ ਨਾ ਜੀ ਬਾਜੀ, ਪਹਿਲਾ ਸੂਆ ਜੀ, ਦੋ ਦੰਦ ਪਹਿਲਾ ਸੂਆ।
ਹਾਂ, ਪਹਿਲੇ ਨਹੀਂ ਤੂੰ ਪਹਿਲਾ ਸੂਆ ਦੋਂਦੀ ਸੰਦੀਪ, ਪਹਿਲਾ ਸੂਆ।
ਇਸ ਟਾਈਮ ਬਾਜੀ ਦੁੱਧ ਕਿੰਨਾ?
ਇਸ ਟਾਈਮ ਸੰਦੀਪ ਬੋਲੀ ਆ ਕੋਈ ਅੱਜ ਗਿੱਲਾ ਨਾੜੂ ਬੱਚੇ ਦਾ ਲਮਕਣ ਡਿਆ, ਕੋਈ ਅੱਠ ਨੌ ਕਿਲੋ ਬੋਲੀ ਹੋਊਗੀ।
ਹਾਂਜੀ, ਕਟਾ ਗਿਆ ਜੀ, ਕੱਟੀ ਕੱਟਾ ਹੀ ਆ ਗਿਆ।
ਇਹ ਕੱਟਾ ਕੱਟਾ ਕੱਟਾ, ਹਾਂਜੀ।
ਲਓ ਜੀ ਆ ਜਾਓ। ਚਵਾਪ ਸਮਾ ਬਾਜੀ ਬਿਲਕੁਲ ਵਧੀਆ।
ਬਾਹਲੀ ਜਿਆਦੀ ਖਰੀ ਸੰਦੀਪ, ਜਿਆਦੀ ਖਰੀ ਆ।
ਲਓ ਜੀ ਕਰੋ ਚੈੱਕ, ਪਹਿਲਾ ਸੂਆ।
ਮਾੜੀ ਕਿਉਂ ਲੈਣੀ ਆਪਾਂ ਸੰਦੀਪ, ਜਦੋਂ ਕੰਮ ਹੀ ਉਹ ਕਰਨਾ ਜਿਹੜਾ।
ਨਹੀਂ ਨਹੀਂ ਬਿਲਕੁਲ ਹਾਂ, ਨਾਲੇ ਬਾਜੀ ਕਿੰਨਾ ਟਾਈਮ ਹੋ ਗਿਆ ਬਣਾਉਂਦੇ ਨੂੰ ਕਿ ਨਹੀਂ ਜੀ, ਚੰਗੀ ਝੋਟੀ ਬਿਲਕੁਲ ਜੀ।
ਹਾਂ, ਮਾੜਾ ਮਾੜੀ ਕਿ ਲੈਣੀ ਨਹੀਂ ਆਪਾਂ ਤੇ।
ਵਾਹ ਜੀ, ਬਹੁਤ ਸੋਹਣਾ ਲੇਵਾ ਝੋਟੀ ਦਾ, ਕਰੋ ਚੈੱਕ।
ਸੰਦੀਪ ਸੀਲ ਸਲੱਗ ਬਹੁਤ ਜ਼ਿਆਦੀ ਆ, ਬਹੁਤ ਠੰਡੀ ਧੀਰੀ।
ਹਾਂਜੀ ਹਾਂਜੀ ਠੀਕ ਆ,
ਹਾਂਜੀ
ਆ ਲੈ ਲੈ ਜਾ। ਕਿੰਨੇ ਕੁ ਬਾਜੀ ਕਰ ਜੀ ਤੁਹਾਡਾ ਸਾਲ ਜੀ?
ਸੰਦੀਪ, ਬਾਰਾਂ ਕਿਲੋ ਦੁੱਧ ਦੇ ਦੂਗੀ ਪਹਿਲਾਂ ਨਹੀਂ, ਚੰਗੇ ਏਰੀਏ ਦੀ ਆ ਨਾ, ਏਰੀਏ ਚੰਗੇ ਦੀ ਆ।
ਬਾਰਾਂ ਕਿਲੋ ਦੁੱਧ ਕਰ ਦੋ ਹਨਾ ਜੀ। ਹਾਂਜੀ ਚੰਗੇ ਏਰੀਏ ਦੀ ਬਿਲਕੁਲ।
ਹਾਂ
ਵਾਹ ਜੀ। ਹਾਂਜੀ ਬਾਜੀ,
ਸੰਦੀਪ, ਅੱਜ ਆਪਾਂ ਨਾ ਮੁੱਲ ਕਰਨੇ ਉਹੋ ਹੀ ਵੀ ਜਿਹੜੇ ਨਾ
ਬਸ ਟਾਈਮ ਸਿਰ ਜਾਣ।
ਬਸ ਉਹ ਨਹੀਂ ਆਪਾਂ ਕੰਮ ਕਰਨਾ। ਝੋਟੀ ਭਾਵੇਂ ਇੱਕ ਵੀਹ ਪਾ ਦੇ ਮੁੱਲ ਤਾਂ ਵੀ ਵਿਕਦੀ, ਦਸ ਪਾ ਦੇ ਤਾਂ ਵੀ ਵਿਕਦੀ ਆ।
ਹਾਂਜੀ, ਲੱਖ ਰੁਪਏ ਦੀ, ਨੜਿਨਵੇਂ ਹਜ਼ਾਰ ਦੀ।
ਝੋਟੀ ਜਿਹੜੀ ਪੂਰੇ ਲੱਖ ਦੀ, ਇੱਕ ਹਜ਼ਾਰ ਰੁਪਇਆ ਛੋਟ ਕਰਨੀ ਹੋਰ, ਨੜਿਨਵੇਂ ਹਜ਼ਾਰ ਦੀ ਦੇਣੀ ਆ।
ਨਹੀਂ ਠੀਕ ਆ ਬਿਲਕੁਲ, ਨਹੀਂ ਠੀਕ ਆ, ਜੈ ਜੀ ਕਰੀਏ ਮੁੱਲ।
ਹਾਂ, ਜਿਹੜਾ ਵੀ ਭੈਣ ਭਰਾ। ਹਾਂਜੀ,
ਅੱਛਾ ਤੇ ਆਹ ਜੀ ਇਹ ਗੱਭਣ।
ਇਹ ਦੂਜਾ ਸੂਆ ਵੀਰ ਜੀ, ਗੱਬਣ ਆ, ਪੰਜ ਚਾਰ ਦਿਨ ਲੈਂਦੀ। ਇਧਰੋਂ ਝੋਟੀ ਲਈ ਆ, ਪਹਿਲਾਂ ਨੇ ਇਹਨੇ ਚੰਗਾ ਰਿਕਾਰਡ ਦਸ ਗਿਆਰਾਂ ਕਿਲੋ ਦਿੱਤਾ। ਨਿੱਗਰ ਲੇਵਾ ਵੇ ਸੰਦੀਪ, ਗ੍ਰੇਡਡ ਆ, ਨੀਲੀ ਜੱਦੇ, ਪੈਰ ਮਗਲੇ ਧੋਤੇ, ਪੁਸ਼ਪਾ ਚਿੱਟੀ ਆ, ਅੱਖਾਂ ਉੱਖਾਂ ਬਿੱਲ ਹੈਗਾ, ਬਾਹਲੀ ਜਿਆਦੀ ਪਲੀ ਸੰਦੀਪ ਸਾਂਭੀ ਆ ਬੇ ਸੰਦੀਪ, ਜਿਆਦੀ ਸਪੈਸ਼ਲ ਤਾਂ ਕਰਕੇ ਇਧਰੋਂ ਲਈ ਆ।
ਅੱਛਾ ਲਓ ਜੀ, ਚੰਗੀ ਚੰਗੀ ਵੇਲ ਬੂਲ ਆ ਨਾ ਝੋਟੀ ਦੀ। ਹੂੰ ਹੂੰ ਨਹੀਂ ਠੀਕ ਹੈ ਬਾਈ ਜੀ। ਕਿੰਨਾ ਬਾਜੀ, ਇਹ ਕਿੰਨਾ ਕਰੂ ਦੁੱਧ ਫਿਰ ਤੁਹਾਡਾ ਸਾਨੂੰ ਜੀ?
ਸੰਦੀਪ ਇਹ ਤੇਰਾਂ ਕਿਲੋ ਜਦੋਂ ਖੰਡਾ ਦਊਗੀ, ਦਸ ਹਜ਼ਾਰ ਪਹਿਲਾਂ ਨੇ ਦਿੱਤਾ ਇਹਨੇ।
ਹਾਂਜੀ ਹਾਂ, ਨਹੀਂ ਨੀਲੀ ਵੀ ਜੀ ਆ ਗਈ ਝੋਟੀ।
ਨੀਲੀ ਚ ਨੀਲੀ, ਅੱਖਾਂ ਬਿੱਲੀਆਂ, ਮਗਰਲੇ ਖੁਰ ਧੋਤੇ ਆ।
ਹਾਂ ਨੀਲੀ ਜੀ ਆ ਗਈ ਝੋਟੀ ਜੀ।
ਹਾਂਜੀ, ਸਾਂਭੀ ਬਹੁਤ ਸੋਹਣੀ ਆ, ਬਹੁਤ ਬਹੁਤ ਥਣ ਮੁੱਠੀ ਲੱਗਾ, ਥਣ ਵੇਖੋ ਗੱਟੀ ਮੁੱਠੀ ਦੇ ਥਣ ਲੱਗਾ, ਪੱਧਰਾ ਚੌਹਾਂ ਬੰਨੇ, ਕੋਈ ਇੱਕ ਬੰਨੇ ਇੱਕ ਉੱਚਾ ਨਾ ਲੰਮਾ।
ਹੈ ਚੋ ਆਜੂ ਵਧੀਆ ਨਿਕਲੂ ਹਨਾ ਜੀ। ਠੀਕ ਹੈ। ਹਾਂਜੀ ਬਾਈ ਜੀ,
ਸੰਦੀਪ ਭਾਈ ਤੈਨੂੰ ਉਹ ਗੱਲ ਦੱਸੀ ਹੈ ਵੀ ਘੜੀ ਮੁੜੀ ਕੀ ਦੱਸਣਾ, ਅੱਜ ਦੇਣ ਵਾਲੇ ਕਰਨੇ ਆ। ਇਹ ਵੀ ਇੱਕ ਪੰਜ ਦੀ, ਭਾਵੇਂ ਵੀਹ ਪਾਏ ਤਾਂ ਵੀ ਵਿਕਦੀ, ਸੌ ਪਾਏ ਤਾਂ ਵੀ ਵਿਕਦੀ ਆ, ਪਰ ਅੱਜ ਆਪਾਂ ਇੱਕ ਪੰਜ ਦੀ ਦੇਣੀ, ਜਿਹੜੇ ਸਾਨੂੰ ਲਈਆਂ ਉਸੇ ਸਾਨੂੰ ਦੇ ਦੇਣੀ ਆ।
ਜੈਨ ਵਾਲੇ ਚਲੋ ਜਾਣ ਦਿਓ। ਨਹੀਂ ਵੇਖ ਵੇਖਦੀ ਆ ਇੱਕ ਪਾ ਦੇ। ਚਲੋ ਠੀਕ ਆ।
ਹਾਂ, ਇਹ ਦੂਜਾ ਸੂਆ ਸੰਦੀਪ, ਇਹ ਉਧਰੋਂ ਆਈਆਂ ਸੰਦੀਪ, ਚਾਰ ਉਧਰੋਂ ਇੱਕ ਇਧਰੋਂ ਲਈ।
ਇਹ ਵੀ ਦੂਜਾ ਸੂਆ ਜੀ, ਇਹ ਉਧਰੋਂ ਆਈ ਹੈ ਨਾ ਜੀ ਵੀ। ਤੇ ਬਾਈ ਬਾਈ ਜੀ ਕਿੰਨਾ ਦੁੱਧ ਹੈ ਥੱਲੇ?
ਸੰਦੀਪ ਇਹ ਅੱਜ ਬੱਚਾ ਵਿਖਾ ਦੇ, ਪੰਜਵਾਂ ਛੇਵਾਂ ਦਿਨ ਸੂਈ ਨੂੰ, ਅੱਜ ਵੀ ਬਾਰਾਂ ਕਿਲੋ ਤਿਆਰ ਹੋਊਗਾ ਦੁੱਧ, ਸੋਲਾਂ ਕਿਲੋ ਝੋਟੀ ਦਊਗੀ।
ਅੱਛਾ ਲਓ ਜੀ, ਬਾਰਾਂ ਕਿਲੋ ਦੁੱਧ ਤਿਆਰ ਹੈ ਜੀ ਤੇ ਬਹੁਤ ਸੋਹਣਾ ਲੱਗਾ ਥਣ ਲੈਵਾ, ਚੰਗੀ ਕੁਆਲਿਟੀ ਦਾ ਥਣ ਲੈਵਾ।
ਜਿਆਦੀ ਖਰੀ ਸੰਦੀਪ। ਹਾਂਜੀ, ਬਹੁਤ ਬਹੁਤ ਸਾਫ ਸੁਥਰੀ ਸੰਦੀਪ।
ਆ ਦੇਖ, ਆ ਜਾਓ। ਕੱਟਾ ਮਗਰੇ ਜੀ ਇਹਦੇ ਵੀ?
ਇਹਦੇ ਮਗਰ ਸੰਦੀਪ ਕੱਟਾ ਹੀ ਆ, ਅੱਜ ਜਿਆਦਾ ਕੱਟੇ ਇੱਕੋ ਕੱਟੀ ਆਉਣੀ ਆ।
ਅੱਛਾ ਕੱਟਾ ਹੀ ਆ, ਠੀਕ ਆ ਠੀਕ।
ਇਹ ਲੇਵਾ ਹੀ ਬੜਾ ਵਧੀਆ ਜ਼ਬਰਦਸਤ ਹੈ ਜੀ।
ਬੜਾ ਜ਼ਿਆਦਾ ਚੋਣ ਬੜਾ ਚੰਗਾ ਲੱਗਾ ਸੰਦੀਪ, ਭਾਵੇਂ ਨਿਆਣਾ ਚੋਲੇ, ਇੰਨੀ ਜ਼ਿਆਦਾ ਚੋਣ ਚੰਗੀ ਖੁੱਲੀ।
ਹਾਂ ਨਹੀਂ ਠੀਕ ਹੈ ਜੀ। ਤੇ ਬਾਜੀ ਫਿਰ ਇਹਦੀ ਕੀਮਤ?
ਸੰਦੀਪ ਇਹ ਵੀ ਆਪਾਂ ਦੇ ਦੇਣੀ ਆ ਇੱਕ ਅਠਾਈ ਦੀ,
ਹਾਂਜੀ, ਇੱਕ ਲੱਖ ਅਠਾਈ ਹਜ਼ਾਰ ਦੀ।
ਇੱਕ ਲੱਖ ਅਠਾਈ ਹਜ਼ਾਰ ਦੀ ਸੰਦੀਪ। ਪੰਦਰਾਂ ਕਿਲੋ ਝੋਟੀ ਦੁੱਧ ਨਾਪੂਗੀ, ਪੰਦਰਾਂ ਕਿਲੋ।
ਬਸ ਠੀਕ ਆ।
ਇਹ ਨਹੀਂ ਵੀ ਝੋਟੀ ਉਹੋ ਜੀ ਨਹੀਂ। ਵੇਖਾ ਚੱਡਾ ਸੰਦੀਪ, ਥਾਣ ਵਿਖਾ, ਬੱਚਾ ਬਿਲਕੁਲ ਪੰਜਵਾਂ ਦਿਨ ਮੈਲਾ ਮਾਰੂਗੀ ਝੋਟੀ,
ਨਹੀਂ ਨਹੀਂ ਬਿਲਕੁਲ ਐ ਠੀਕ ਆ। ਨਹੀਂ ਠੀਕ ਆ, ਚਲੋ।
ਜਿਆਦੀ ਖਰੀ ਹੈ ਸੰਦੀਪ।
ਤੇ ਆਹ ਜੀ
ਇਹ ਦੋਂਦੀ ਝੋਟੀ ਸੂਈ ਸੰਦੀਪ, ਮਗਰ ਇਹਦੇ ਕੱਟੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਅੱਛਾ ਦੋਂਦੀ। ਲਓ ਜੀ, ਦੋ ਦੰਦ ਤੇ ਬਿਲਕੁਲ ਜੈਡ ਬਲੈਕ ਆ।
ਹਾਂਜੀ, ਬਿਲਕੁਲ ਪੂਛ ਤੱਕ, ਬੱਚਾ ਵੀ ਉਦਾਂ ਹੀ, ਆਪ ਵੀ ਇਦਾਂ ਹੀ, ਕੋਈ ਸ਼ੱਕ ਹੀ ਨਹੀਂ ਸੰਦੀਪ।
ਹਾਂ ਪੂਰੀ ਭਰੀ ਹੋਈ ਝੋਟੀ ਹੈ ਨਾ ਜੀ।
ਬਹੁਤ ਸਾਫ ਸੁਥਰੀ ਸੰਦੀਪ,
ਆ ਜਾਓ ਜੀ, ਆ ਜਾਓ।
ਬਾਹਲੀ ਚੋਣ ਠੰਡੀ, ਭਾਵੇਂ ਬੱਚਾ ਚੋਲੇ, ਇੰਨੀ ਜ਼ਿਆਦਾ ਚੰਗੀ।
ਠੀਕ ਆ। ਇਹਦਾ ਬਾਈ ਜੀ ਫਿਰ ਮੁੱਲ
ਸੰਦੀਪ ਇੱਕ ਚਾਲੀ ਦੀ ਦੇ ਦੇਣੀ ਆ, ਇੱਕ ਹਜ਼ਾਰ ਛੋਟ ਕਰਾਂਗੇ ਹੋਰ ਸੰਦੀਪ।
ਇੱਕ ਲੱਖ ਚਾਲੀ ਹਜ਼ਾਰ ਦੀ, ਇੱਕ ਉਨਤਾਲੀ ਦੀ।
ਹਾਂਜੀ, ਬੜੀ ਖਰੀ ਆ, ਬੱਚਾ ਵੀ ਮਗਰ ਬਹੁਤ ਟੌਪ ਦੀ ਕੱਟੀ, ਜੈਡ ਬਲੈਕ ਹੈ, ਬਹੁਤ ਸਾਫ ਸੁਥਰੀ।
ਚਲੋ ਠੀਕ ਆ ਜਾਂ ਬਿਲਕੁਲ। ਚਲੋ ਠੀਕ ਆ। ਤੇ ਇਹ ਵੀ ਪਹਿਲਾ ਸੂਆ ਜੀ,
ਪਹਿਲਾ ਪਹਿਲਾ ਸੰਦੀਪ, ਪਹਿਲਾ ਦੋਂਦੀ ਮੂੰਹ, ਦੋ ਹੀ ਦੰਦ ਆ।
ਇਹ ਵੀ ਦੋ ਦੰਦ ਆ ਜੀ, ਪਹਿਲਾ ਸੂਆ। ਇਹ ਵੀ ਅੱਛਾ ਚਾਰ ਦੰਦ ਆ।
ਨਹੀਂ ਜਿਹੜੀ ਮੁੰਡਾ ਖੋਲਣੇ ਇਹ ਚੌਗੀ ਆ। ਹਾਂ, ਇਹ ਚਾਰ ਦੰਦ ਆ, ਆਹ ਦੋਂਦੀ ਪਈ ਜੀ।
ਅੱਛਾ ਇਹ ਦੋ ਦੰਦ, ਠੀਕ, ਇਹ ਚਾਰ ਦੰਦ ਆ ਜੀ।
ਹਾਂਜੀ, ਇਹ ਚਾਰ ਦੰਦ ਜੇ, ਮਗਰ ਇਹਦੇ ਕੱਟੀ ਆ ਗਈ, ਬਹੁਤ ਟੌਪ ਦੀ ਇਹਦੇ ਵੀ,
ਹਾਂਜੀ, ਪਿੱਠ ਪੜਨ ਦੇ ਬੜਾ ਜ਼ਬਰਦਸਤ ਆ।
ਬਾਹਲਾ ਜ਼ਿਆਦਾ ਸੰਦੀਪ,
ਆ ਦੇਖ, ਨਹੀਂ ਠੀਕ ਹੈ ਜੀ। ਪਾਲੀ ਪੂਰੀ ਪੂਰੀ ਹੈ ਭਾਈ ਜੀ ਝੋਟੀ ਪੂਰੀ ਹਨਾ।
ਬਾਹਲੀ ਜ਼ਿਆਦਾ ਸੀ ਸਾਂਭੀ ਝੋਟੀ। ਤੈਨੂੰ ਪਤਾ ਏਰੀਆ ਦੇ ਬੰਦੇ ਸਾਂਭਦੇ, ਆਪਣੇ ਇੱਥੇ ਕਿਹਨੇ ਸਾਂਭਣੀ ਇੰਨੀ, ਬੜੀ ਜ਼ਿਆਦੀ ਸੇਵਾ ਕਰਦੇ ਬੰਦੇ।
ਹਾਂ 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 ਖੁਰਾਕਾਂ ਬਾਈ ਜੀ ਤਾਂ ਹੀ ਫਿਰ ਪਲਦੀਆਂ ਜੀ।
ਫੇਰ ਹੀ ਫੇਰ ਹੀ
ਹਾਂ ਤੇ ਬਾਜੀ ਫਿਰ ਇਹਦੀ ਕੀਮਤ?
ਸੰਦੀਪ ਕੀਮਤ ਅੱਜ ਕਰਨੀ ਨਹੀਂ, ਤੈਨੂੰ ਦੱਸਿਆ, ਅੱਜ ਇਹ ਵੀ ਦੇ ਦਈਏ ਇੱਕ ਪੰਜੀ ਦੀ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਦੀ, ਇੱਕ ਲੱਖ ਚੌਵੀ ਹਜ਼ਾਰ ਦੀ।
ਹਾਂ, ਹਜ਼ਾਰ ਛੋਟ ਇੱਕ ਚੌਵੀ ਦੀ। ਹਾਂਜੀ, ਕੋਈ ਬਹੁਤਾ ਵੀਰ ਸੌਦੇ 'ਚ ਨਾ ਪਵੇ, ਬਾਕੀ ਮਈਆਂ ਜ਼ਿਆਦੀਆਂ ਖਰੀਆਂ ਸੰਦੀਪ ਆਪਾਂ।
ਲਓ ਜੀ ਆ ਬਸ ਆਹੀ ਪੰਜ ਝੋਟੀਆਂ ਜੀ।
ਹਾਂਜੀ,
ਤੇ ਬਾਕੀ ਮੇਰਾ ਵੀ ਇੱਥੇ ਆਓ ਆਰਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਸੋਹਣੀ ਝੋਟੀਆਂ ਤੇ ਵੱਡੀਆਂ ਝੋਟੀਆਂ ਬਿਲਕੁਲ ਹਨਾ ਜੀ।
ਕੋਈ ਚੱਕਰ ਬਿਲਕੁਲ ਜੀ ਬਿਲਕੁਲ ਸੰਦੀਪ, ਐਵੇਂ
ਇੱਕੋ ਝੋਟੀ ਇੱਧਰਲੀ ਹੈ, ਬਾਕੀ ਸਾਰੀਆਂ ਉੱਧਰਲਾ ਮਾਲ ਆ ਜੀ।
ਹਾਂ ਉਹ ਵੀ ਜਿਹੜੀ ਇੱਧਰ ਦੀ ਝੋਟੀ ਆ, ਦੁੱਧ ਬਾਰਾਂ ਤੇਰਾਂ ਕਿਲੋ ਪਾਊਗੀ, ਇਹ ਨਹੀਂ ਗੱਲ।
ਤੇ ਠੀਕ ਹੈ ਬਾਈ ਜੀ ਫਿਰ। ਹਾਂਜੀ ਹਾਂਜੀ ਬਿਲਕੁਲ।
ਦਸ ਗਿਆਰਾਂ ਪਹਿਲਾਂ ਨੇ ਦਿੱਤਾ, ਦੂਸਰਾ ਸੂਆ ਪਲੀ।
ਆ ਨਹੀਂ ਚੰਗੇ ਨੀਲੇ ਨੀਲੇ ਵੀ ਜਾਂਦੇ ਬਾਈ ਜੀ।
ਹਾਂਜੀ, ਸੱਤ ਅੱਠ ਕਿਲੋ ਘਿਓ ਦਿੱਤਾ ਬੰਦਿਆਂ ਨੇ।
ਬਿਲਕੁਲ ਜੀ ਬਿਲਕੁਲ। ਚਲੋ ਤੇ ਨੰਬਰ ਤੇ ਐਡਰੈਸ ਜੀ ਆਪਣਾ।
ਹਾਂਜੀ, ਬਾਹਠ ਅੱਠ ਚੁਤਾਲੀ ਸਤਵੰਜਾ ਪੰਜ ਤਰਵੰਜਾ, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਹਾਂਜੀ।